ਕਿਹੜੇ ਪਿੰਡੋਂ ਆਏ ਬਾਬਾ ਜੀ?
ਗੁੱਦਰ ਢੰਡੀ, ਫਿਰੋਜ਼ਪੁਰ ਜ਼ਿਲ੍ਹਾ ਜੀ।
ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ।
ਕਾਫੀ ਦੂਰੋਂ ਪੈਂਦਾ ਹੈ।
ਹਾਂਜੀ।
100-150 ਕਿਲੋਮੀਟਰ ਹੋਊਗਾ ਪੈਂਡਾ?
120 ਕਿਲੋਮੀਟਰ ਹੈ ਜੀ।
120 ਕਿਲੋਮੀਟਰ ਇੱਕ ਪਾਸੇ ਦਾ।
ਹਾਂਜੀ।
ਬਾਬੇ ਬੁੱਢੇ ਸਾਹਿਬ ਆਉਣ ਦੀ ਸ਼ਰਧਾ ਜੀ ਹਰ ਇੱਕ ਸੰਗਤ ਦੀ ਜਿਹੜੀ ਪੈਦਲ ਆ ਰਹੀ ਆ, ਸ਼ਰਧਾ ਨਾਲ ਆ ਰਹੀ ਆ, ਉਤਸ਼ਾਹ ਨਾਲ ਆ ਰਹੀ ਆ। ਸੰਗਤ 'ਚ ਬਹੁਤ ਉਤਸ਼ਾਹ ਪੈਦਲ ਜਾਣ ਦਾ ਜੀ।
ਆਪ ਸਾਰੀਆਂ ਸੰਗਤਾਂ ਨੂੰ ਪੁੱਤਰਾਂ ਦੇ ਦਾਨੀ, ਬ੍ਰਹਮ ਗਿਆਨੀ, ਪੂਰਨ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀਆਂ ਦੇ ਜੋੜ ਮੇਲੇ ਦੀਆਂ ਲੱਖ ਲੱਖ ਵਧਾਈਆਂ ਹੋਣ।
ਤੁਸੀਂ ਕਿਸ ਤਰ੍ਹਾਂ ਦੀ ਆਸ ਲੈ ਕੇ ਆਏ?
ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ ਜੀ।
ਅੱਛਾ ਬਾਈ ਜੀ, ਥਕੇਵਾ ਨਹੀਂ ਹੁੰਦਾ ਇੰਨੀ ਦੂਰੋਂ ਚੱਲ ਕੇ ਆਏ 100 125 ਕਿਲੋਮੀਟਰ?
ਉਹ ਮਹਾਰਾਜ ਜੀ, ਬਾਬਾ ਬੁੱਢਾ ਸਾਹਿਬ ਅੰਗ ਸੰਗ ਸਹਾਈ ਰਹਿੰਦੇ, ਥਕੇਵਾਂ ਹੋਣ ਹੀ ਨਹੀਂ ਦਿੰਦੇ।
ਮੈਂ ਬਾਬਾ ਬੁੱਢੇ ਸਾਹਿਬ ਵਾਲੇ ਨੂੰ ਆਖਿਆ ਕਿ ਮੈਂ ਬਾਬੇ ਬੁੱਢੇ ਸਾਹਿਬ ਮੈਂ ਹਰ ਸਾਲ ਆਇਆ ਕਰੂੰ, ਮੇਰੀ ਭੈਣ ਨੂੰ ਕੋਈ ਕਾਕਾ ਜਾਂ ਕੋਈ ਕੁੜੀ ਦੇ ਦਿਓ ਤੇ ਮੈਂ ਤੁਹਾਡੇ ਹਰ ਸਾਲ।
ਹਾਂ, ਅੱਛਾ, ਔਲਾਦ ਦੀ ਦਾਤ ਮੰਗੀ ਤੁਸੀਂ ਭੈਣ ਵਾਸਤੇ, ਮਿਲ ਗਈ ਹੈ ਕਿ ਨਹੀਂ ਅਜੇ?
ਹਾਂਜੀ ਹਾਂਜੀ। ਨਹੀਂ, ਹਜੇ ਪਹਿਲੀ ਵਾਰ ਹੀ ਚੱਲੇ।
ਅੱਛਾ, ਪਹਿਲੀ ਵਾਰੀ ਆਏ ਹੋ।
ਹਾਂਜੀ।
ਹਰ ਕੋਈ ਆਪੋ ਆਪਣੀ ਆਸ ਲੈ ਕੇ ਆਉਂਦਾ, ਤੁਸੀਂ ਕਿਸ ਤਰ੍ਹਾਂ ਦੀ ਆਸ ਲੈ ਕੇ ਆਏ ਹੋ?
ਮਹਾਰਾਜ ਕੋਲ ਤੰਦਰੁਸਤੀ ਬਖਸ਼ੇ ਹਰ ਜਗ੍ਹਾ ਤੇ।
ਨੂੰ ਅਸੀਂ ਦਿਖਾ ਰਹੇ ਹਾਂ ਤੇ ਤੁਸੀਂ ਦੇਖ ਰਹੇ ਹੋ ਕਿ ਸੰਗਤ ਜਿਹੜੀ ਪੈਦਲ ਚੱਲ ਕੇ ਆਏ। ਬਾਈ ਜੀ ਆਜੋ ਆਜੋ, 2 ਮਿੰਟ ਰੱਖ ਚੱਲਦੇ ਹਾਂ। ਬਾਈ ਵਾਹਿ ਖਾਲਸਾ, ਬਾਈ ਫਤਿਹ ਜੀ।
ਆ ਫਤਿਹ।
ਕਿਹੜੇ ਪਿੰਡੋਂ ਆਏ ਬਾਬਾ ਜੀ?
ਗੁੱਦਰ ਢੰਡੀ, ਫਿਰੋਜ਼ਪੁਰ ਜ਼ਿਲ੍ਹਾ ਜੀ।
ਜ਼ਿਲ੍ਹਾ ਫਿਰੋਜ਼ਪੁਰ। ਕਾਫੀ ਦੂਰੋਂ ਪੈਂਦਾ ਹੈ।
ਹਾਂਜੀ। ਹਾਂਜੀ।
100-150 ਕਿਲੋਮੀਟਰ ਹੋਊਗਾ ਪੈਂਡਾ?
120 ਕਿਲੋਮੀਟਰ ਹੈ ਜੀ।
120 ਕਿਲੋਮੀਟਰ ਇੱਕ ਪਾਸੇ ਦਾ।
ਹਾਂਜੀ।
ਤੇ ਜਾਣਾ ਵੀ ਤੁਰ ਕੇ ਹੀ ਆ?
ਨਹੀਂ ਜੀ।
ਹਰ ਸਾਲ ਆਉਂਦੇ ਹੋ?
ਹਾਂ, ਦੂਜਾ ਸਾਲ ਹੋ ਗਿਆ ਜੀ ਸਾਨੂੰ।
ਦੂਜਾ ਸਾਲ ਹੋ ਗਿਆ।
ਹਾਂਜੀ।
ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ, ਇੰਨੀ ਦੂਰੋਂ ਚੱਲ ਕੇ ਆਏ ਹੋ?
ਬਾਬੇ ਬੁੱਢੇ ਸਾਹਿਬ ਆਉਣ ਦੀ ਸ਼ਰਧਾ ਜੀ ਹਰ ਇੱਕ ਸੰਗਤ ਦੀ ਜਿਹੜੀ ਪੈਦਲ ਆ ਰਹੀ ਆ, ਸ਼ਰਧਾ ਨਾਲ ਆ ਰਹੀ ਆ, ਉਤਸ਼ਾਹ ਨਾਲ ਆ ਰਹੀ ਆ। ਸੰਗਤ 'ਚ ਬਹੁਤ ਉਤਸ਼ਾਹ ਪੈਦਲ ਜਾਣ ਦਾ ਜੀ।
ਅਕਸਰ ਨਾ ਹਰ ਕੋਈ ਆਪੋ ਆਪਣੀ ਮੰਗ ਲੈ ਕੇ ਆਉਂਦਾ ਬਾਬਾ ਜੀ ਦੇ ਦਰਬਾਰ ਤੇ। ਕੋਈ ਕਹਿੰਦਾ ਮੇਰਾ ਬਾਹਰ ਦਾ ਵੀਜ਼ਾ ਲੱਗ ਜਾਏ, ਕੋਈ ਕਹਿੰਦਾ ਮੈਨੂੰ ਧੀਆਂ ਪੁੱਤ ਦੇ ਦਿਓ ਮਹਾਰਾਜ, ਹਨਾ? ਕੋਈ ਸੁੱਖ ਮੰਗਦਾ, ਕੋਈ ਮਾਲ ਡੰਗਰ ਦੀ ਸੁੱਖ ਮੰਗਦਾ।
ਉਹੀ ਸਹੀ ਗੱਲ।
ਤੁਸੀਂ ਕਿਸ ਤਰ੍ਹਾਂ ਦੀ ਆਸ ਲੈ ਕੇ ਆਏ?
ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ ਜੀ।
ਸਰਬੱਤ ਦੇ ਭਲੇ ਦੀ ਅਰਦਾਸ। ਹਰ ਸਾਲ ਆਉਂਦੇ ਹੋ?
ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ। ਨਹੀਂ, ਪਹਿਲੀ ਸਾਲ ਆਏ ਹਾਂ ਜੀ।
ਅੱਛਾ ਬਾਈ ਜੀ, ਥਕੇਵਾ ਨਹੀਂ ਹੁੰਦਾ ਇੰਨੀ ਦੂਰੋਂ ਚੱਲ ਕੇ ਆਏ 100 125 ਕਿਲੋਮੀਟਰ?
ਉਹ ਮਹਾਰਾਜ ਜੀ, ਬਾਬਾ ਬੁੱਢਾ ਸਾਹਿਬ ਅੰਗ ਸੰਗ ਸਹਾਈ ਰਹਿੰਦੇ, ਥਕੇਵਾਂ ਹੋਣ ਹੀ ਨਹੀਂ ਦਿੰਦੇ।
ਅੱਛਾ ਅੱਛਾ।
ਹਾਂ,
ਮਾਝੇ ਵਾਲੀਆਂ ਸੰਗਤਾਂ ਦਾ ਰਿਸਪੌਂਸ ਕਿੱਦਾਂ ਦਾ?
ਬਹੁਤ ਵਧੀਆ ਜੀ, ਚੜ੍ਹਦੀ ਕਲਾ ਵਾਲੇ ਸਾਰੇ ਸੰਗਤਾਂ ਨੇ। ਹਾਂ, ਬਹੁਤ ਵਧੀਆ ਜੀ।
ਅੱਛਾ, ਕਿੰਨਾ ਸਮਾਂ ਲੱਗਿਆ ਤੁਹਾਨੂੰ ਆਉਂਦਿਆਂ?
ਅਸੀਂ ਕੱਲ 7 ਵਜੇ ਮੱਲਾਂ ਵਾਲੇ ਤੋਂ ਤੁਰੇ ਸੀ ਜੀ।
ਕੱਲ ਸਵੇਰੇ 7 ਵਜੇ?
ਨਹੀਂ, ਸ਼ਾਮ ਨੂੰ ਜੀ।
ਸ਼ਾਮੀ 7 ਵਜੇ।
ਹਾਂ, ਸਾਰੀ ਰਾਤ ਨਾਨ ਸਟਾਪ ਤੇ ਹੁਣ ਨਹੀਂ ਜੀ, ਬਸ।
ਅੱਛਾ ਅੱਛਾ, ਰੁਕੇ ਨਹੀਂ ਕਿਤੇ? ਰਾਤ ਰੈਸਟ ਰੁਸਟ ਕਰ ਲਈ ਜਗ੍ਹਾ ਵੈਸੇ ਬਣੀਆਂ ਹੀ ਹੈ।
ਨਹੀਂ ਜੀ, ਰਾਤ ਰੈਸਟ ਨਹੀਂ ਕੀਤੀ ਵੈਸੇ, ਅਸੀਂ ਤਾਂ ਲਗਾਤਾਰ ਹੀ ਚੱਲੇ ਹਾਂ।
ਛੋਟੇ ਛੋਟੇ ਸਟੇ ਲਏ ਕੋਈ 10-15 ਮਿੰਟ ਦਾ।
ਛੋਟੇ।
ਅੱਛਾ, ਕੋਈ ਮੁਸ਼ਕਲਾਂ ਰਸਤੇ ਚ ਆਈਆਂ
ਨਹੀਂ,
ਨਹੀਂ ਜੀ, ਕੋਈ
ਹੋਣ?
ਬਹੁਤ ਵਧੀਆ।
ਮੁਸ਼ਕਲ ਨਹੀਂ, ਬਾਬੇ ਬੁੱਢੇ ਦੀ ਪੂਰੀ ਕਿਰਪਾ ਜੀ ਮਹਾਰਾਜ ਦੀ।
ਅੱਛਾ, ਕੋਈ ਮੁਸ਼ਕਲ ਨਹੀਂ ਆਈ।
ਹਾਂਜੀ, ਨਹੀਂ ਜੀ, ਚੜ੍ਹਦੀ ਕਲਾ ਜੀ।
ਕੋਈ ਸੰਗਤ ਨੂੰ ਅਪੀਲ ਕਰਨੀ ਚਾਹੋਗੇ?
ਸੰਗਤਾਂ ਨੂੰ ਅਪੀਲ ਹੈ ਜੀ, ਮਹਾਰਾਜ ਦੇ ਘਰ ਦੇ ਗੁਰੂ ਘਰ ਸਾਰੀਆਂ ਆਉਂਦੀਆਂ ਸੰਗਤਾਂ ਵਾਹਿਗੁਰੂ ਦੇ ਨਾਮ ਜਪਦੀਆਂ ਆਉਣ, ਵਾਹਿਗੁਰੂ ਦੇ ਨਾਮ ਜਪਦੀਆਂ ਜਾਣ ਤੇ ਆਪਦੀਆਂ ਖੁਸ਼ੀਆਂ ਦੀਆਂ ਝੋਲੀਆਂ ਭਰ ਕੇ ਲੈ ਕੇ ਜਾਣ।
ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੰਗਤ ਜਿਹੜੀ ਆ ਫਿਰੋਜ਼ਪੁਰ ਤੋਂ ਚੱਲ ਕੇ ਆਈ। ਹਾਂਜੀ, ਕੋਈ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ।
ਘਰਿਆਲੇ ਤੋਂ? ਘਰਿਆਲਾ ਕਿੰਨੀ ਦੂਰ ਪੈਂਦਾ ਇੱਥੋਂ?
ਇੱਥੋਂ ਘਰਿਆਲਿਓਂ ਮੈਨੇ 15 50 ਕਿਲੋਮੀਟਰ ਦੂਰ ਪੈ ਜਾਂਦਾ।
ਅੱਛਾ, ਥਕਾਵਟ ਨਹੀਂ ਹੁੰਦੀ?
ਥਕਾਵਟ ਆ ਵੇਖ ਸਕਦੇ, ਸਾਰੇ ਤੜਕੇ 7 ਵਜੇ ਤੁਰੇ ਆ।
ਅੱਛਾ,
ਮੇਰੀ ਤੇ ਸੁੱਖਣਾ ਸੁੱਖੀ, ਮੈਂ ਤਾਂ ਪਹਿਲੀ ਵਾਰ ਆਇਆ।
ਕੀ ਸੁਖਣਾ ਸੁਖੀ ਆਏ ਨੂੰ ਕੈਮਰਾ ਨੂੰ
ਮੈਂ ਮੇਰੀ ਭੈਣ ਹੀ ਭੈਣ ਆ।
ਅੱਛਾ।
2 ਸਾਲ 1.5 ਸਾਲ ਹੋ ਗਏ ਮੇਰੇ ਭੈਣ ਦੇ ਕਾਕਾ ਨਹੀਂ, ਕੋਈ ਜਵਾਕ ਨਹੀਂ ਹੋਇਆ।
ਅੱਛਾ।
ਮੈਂ ਬਾਬਾ ਬੁੱਢੇ ਸਾਹਿਬ ਵਾਲੇ ਨੂੰ ਆਖਿਆ ਕਿ ਮੈਂ ਬਾਬੇ ਬੁੱਢੇ ਸਾਹਿਬ ਮੈਂ ਹਰ ਸਾਲ ਆਇਆ ਕਰੂੰ, ਮੇਰੀ ਭੈਣ ਨੂੰ ਕੋਈ ਕਾਕਾ ਜਾਂ ਕੋਈ ਕੁੜੀ ਦੇ ਦਿਓ ਤੇ ਮੈਂ ਤੁਹਾਡੇ ਹਰ ਸਾਲ ਦਾ।
ਹਾਂ, ਅੱਛਾ, ਔਲਾਦ ਦੀ ਦਾਤ ਮੰਗੀ ਤੁਸੀਂ ਭੈਣ ਵਾਸਤੇ, ਮਿਲ ਗਈ ਹੈ ਕਿ ਨਹੀਂ ਅਜੇ?
ਹਾਂਜੀ ਹਾਂਜੀ। ਨਹੀਂ, ਹਜੇ ਪਹਿਲੀ ਵਾਰ ਹੀ ਚੱਲੇ।
ਅੱਛਾ, ਪਹਿਲੀ ਵਾਰੀ ਆਏ ਹੋ।
ਹਾਂਜੀ
ਚਲੋ ਅਸੀਂ ਆਸ ਕਰਦੇ ਹਾਂ ਮਹਾਰਾਜ ਤੁਹਾਡੀ ਆਸ ਮੁਰਾਦ ਪੂਰੀ।
ਹਾਂਜੀ।
ਬਾਬਾ ਜੀ, ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ?
ਬਹੁਤ ਵਧੀਆ ਜੀ, ਕਰੂਗਾ ਕਿਰਪਾ ਬਾਬਾ ਬੁੱਢਾ ਸਾਹਿਬ ਜੀ, ਕਰੂਗਾ ਜੀ ਕਿਰਪਾ ਜੀ ਸੱਚਾ ਪਾਤਸ਼ਾਹ ਜੀ।
ਸਭ ਤੇ ਕਰਦਾ ਜੀ। ਹਾਂ, ਚਲੋ ਬਹੁਤ ਬਹੁਤ ਧੰਨਵਾਦ ਜੀ ਗੱਲਬਾਤ।
ਹਾਂ, ਧੰਨਵਾਦ। ਖਾਲਸਾ ਫਤਿਹ।
ਵਾਹਿਗੁਰੂ ਜੀ। ਸੋ ਤੁਸੀਂ ਦੇਖਦੇ ਹੋ ਕਿ ਵੀਰ ਬੜੇ ਭਾਵੁਕ ਹੋ ਕੇ ਕਹਿੰਦਾ ਵੀ ਮੈਂ ਭੈਣ ਵਾਸਤੇ ਪੁੱਤ ਦੀ ਦਾਤ ਮੰਗਣ ਆਇਆ, ਆਪਣੀ ਭੈਣ ਵਾਸਤੇ ਪੁੱਤ ਦੀ ਦਾਤ ਮੰਗ। ਬੀਬੀ ਜੀ, ਇੱਕ ਮਿੰਟ, ਪੈਦਲ ਚੱਲ ਕੇ ਆ ਰਹੇ ਹੋ?
ਹਾਂਜੀ, ਸੋਲ ਪਿੰਡ ਤੋਂ।
ਕਿਹੜੇ ਪਿੰਡ ਤੋਂ ਆਏ ਹੋ? ਹਰ ਕੋਈ ਆਪੋ ਆਪਣੀ ਆਸ ਲੈ ਕੇ ਆਉਂਦਾ, ਤੁਸੀਂ ਕਿਸ ਤਰ੍ਹਾਂ ਦੀ ਆਸ ਲੈ ਕੇ ਆਏ ਹੋ?
ਮਹਾਰਾਜ ਸਭ ਨੂੰ, ਮਹਾਰਾਜ ਕੋਲ ਤੰਦਰੁਸਤੀ ਬਖਸ਼ੇ ਹਰ ਜਗ੍ਹਾ ਤੇ ਮਹਾਰਾਜ।
ਜੀ, ਜਿੱਦਾਂ ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਤੁਹਾਡੇ ਮਨ 'ਚ ਤੁਹਾਨੂੰ ਵੀ ਕੋਈ ਆਸ ਹੋਊਗੀ?
ਹਾਂ, ਮਹਾਰਾਜ ਸਭ ਨੂੰ ਦੁੱਧ ਪੁੱਤ ਦੇਵੇ ਸਭ ਨੂੰ। ਸਾਨੂੰ ਮਹਾਰਾਜ ਨੇ ਬਹੁਤ ਕੁਛ ਦਿੱਤਾ, ਬਾਬਾ ਬੁੱਢਾ ਸਾਹਿਬ ਨੇ ਬਹੁਤ ਕੁਛ ਮਿਹਰ।
ਲੋਕ ਤਾਂ ਵੱਡੀਆਂ ਵੱਡੀਆਂ ਗੱਡੀਆਂ ਜਾਂਦੇ, ਤੁਸੀਂ ਪੈਦਲ ਨਿਕਲ ਆਏ।
ਹਾਂ, ਮਿਹਰ, ਕੋਈ ਗੱਲ ਨਹੀਂ ਮਹਾਰਾਜ, ਇਸ ਤਰ੍ਹਾਂ ਪੈਦਲ ਵੀ ਯਾਤਰਾ ਕਰਨੀ ਚਾਹੀਦੀ।
ਪੈਦਲ ਵੀ ਯਾਤਰਾ ਕਰਨੀ ਚਾਹੀਦੀ ਹੈ।
ਹਾਂਜੀ।
ਸੋ ਸੰਗਤ ਜੀ, ਬਹੁਤ ਸਾਰੇ ਲੋਕਾਂ ਦੀ ਸ਼ਰਧਾ ਹੈ, ਕੋਈ ਇਸ ਦਰਬਾਰ ਤੋਂ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਕਿਉਂਕਿ ਬਾਬਾ ਬੁੱਢਾ ਸਾਹਿਬ ਜੀ ਪੁੱਤਰਾਂ ਦੇ ਦਾਨੀ, ਮਿਹਰਾਂ ਦੇ ਦਾਤੇ, ਰਹਿਮਤ ਦੇ ਸਾਗਰ ਜਿਹੜੇ ਆ ਉਹ ਬਾਬਾ ਬੁੱਢਾ ਸਾਹਿਬ ਜੀ ਨੂੰ ਮੰਨਿਆ ਜਾਂਦਾ ਕਿ ਮਹਾਰਾਜ ਨੇ 6 ਪਾਤਸ਼ਾਹੀਆਂ ਦੇ ਦਰਸ਼ਨ ਕੀਤੇ ਤੇ ਜਿਹਨੇ 6 ਪਾਤਸ਼ਾਹੀਆਂ ਦੇ ਦਰਸ਼ਨ ਕੀਤੇ ਹੋਣਗੇ, ਤੁਸੀਂ ਆਪ ਹੀ ਹਿਸਾਬ ਲਾਓ ਕਿ ਉਹਦਾ ਬੋਲਾ ਕਿਉਂ ਨਾ ਸੱਚਾ ਹੋਊਗਾ। ਬਹੁਤ ਸਾਰੇ ਲੋਕ ਇਹਨਾਂ ਚੀਜ਼ਾਂ ਤੇ ਵੀ ਸਵਾਲ ਕਰਦੇ ਵੀ ਜੇ ਬਾਬਾ ਬੁੱਢਾ ਜੀ ਪੁੱਤਰਾਂ ਦੇ ਦਾਨੀ ਨੇ ਤੇ ਧੀਆਂ ਦਾ ਦਾਨੀ ਕਿਹੜਾ ਦਾਤਾ? ਬਹੁਤ ਸਾਰੇ ਪ੍ਰਚਾਰਕਾਂ ਨੇ ਵੀ ਸਾਡਿਆਂ ਨੇ ਕਿਹਾ, ਪਰ ਮੈਂ ਸਮਝਦਾ ਕਿ ਬਾਬਾ ਜੀ ਦਾ ਇੱਕ ਬੋਲ ਜਿਹੜਾ ਨਾ ਉਹ ਸੱਚਾ ਇਸ ਕਰਕੇ ਹੁੰਦਾ ਸੀ ਕਿਉਂਕਿ ਗੁਰੂ ਪਾਤਸ਼ਾਹ ਦੀ ਕਿਰਪਾ ਹੀ ਬੜੀ ਸੀ, ਉਹਨਾਂ ਦੀ ਸੇਵਾ ਹੀ ਬੜੀ ਸੀ ਤੇ ਸਾਧੂ ਬੋਲੇ ਸਹਿਸ ਬਾਤ, ਸਾਧੂ ਦਾ ਬੋਲੇ ਬਿਰਥਾ ਨਾ ਜਾ। ਸੋ ਇਹਨਾਂ ਚੀਜ਼ਾਂ ਦੇ ਸਵਾਲ ਜਿਹੜੇ ਕਰਨੇ ਜਿਹੜੇ ਆ, ਮੈਨੂੰ ਲੱਗਦਾ ਵੀ ਉਹ ਕੁਝ ਜਾਇਜ਼ ਨਹੀਂ ਗੇ। ਸੋ ਗੁਰੂ ਸਾਹਿਬ ਨੇ ਵੱਖ-ਵੱਖ ਲੋਕਾਂ ਨੂੰ ਆਪੋ ਆਪਣੀ ਸੋਚ ਸਮਝ ਦਿੱਤੀ ਹੈ। ਹਰ ਸੰਗਤ ਜਿਹੜੀ ਆ ਆਪਣੀ ਆਪਣੀ ਸੋਚ ਦੇ ਨਾਲ ਆਉਂਦੀ ਹੈ ਬਾਬਾ ਜੀ ਦੇ ਦਰਬਾਰ ਤੇ ਔਰ ਦਰਸ਼ਨ ਕਰਨ ਵਾਸਤੇ ਆਉਂਦੇ ਨੇ ਲੋਕ, ਆਪੋ ਆਪਣੀਆਂ ਮੁਰਾਦਾਂ ਮੰਗਣ ਆਉਂਦੇ ਨੇ। ਸੋ ਸੰਗਤ ਜੀ, ਇੱਕ ਹੋਰ ਬਹੁਤ ਖੂਬਸੂਰਤ ਤਸਵੀਰ ਨਗਰ ਆਸਲ ਉਤਾੜ ਤੋਂ ਇਹ ਨਗਰ ਕੀਰਤਨ ਜਿਹੜਾ ਵਾ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਆ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਨਗਰ ਕੀਰਤਨਾਂ ਦੇ ਰੂਪ ਵਿੱਚ, ਕੁਝ ਪੈਦਲ ਸੰਗਤਾਂ ਜਾ ਰਹੀਆਂ ਨੇ, ਬਹੁਤ ਸਾਰੇ ਲੋਕ ਐਸੇ ਨੇ ਜਿਹੜੇ ਆਪੋ ਆਪਣੇ ਵਹੀਕਲ ਲੈ ਕੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ। ਗੁਰੂ ਸਾਹਿਬ ਉਹਨਾਂ ਤੇ ਕਿਰਪਾ ਕਰਨ। ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਵਾ ਉਹ ਦੂਰ ਦਰਾਡੇ ਤੱਕ, ਦੇਸ਼ਾਂ ਵਿਦੇਸ਼ਾਂ ਤੱਕ ਇਸ ਰੌਣਕ ਮੇਲੇ ਨੂੰ ਦੇਖ ਸਕਣ। ਸਾਡਾ ਇਹ ਵੀਡੀਓ ਬਣਾਉਣ ਦਾ ਮਕਸਦ ਵੀ ਇਹੋ ਹੀ ਹੈ ਕਿ ਜਿਹੜੇ ਲੋਕ ਬਾਹਰ ਬੈਠੇ ਤਰਸ ਰਹੇ ਨੇ ਕਿ ਕਦੋਂ ਕੋਈ ਸਮਾਂ ਆਵੇ ਕਿ ਅਸੀਂ ਗੁਰੂ ਸਾਹਿਬ ਦੇ ਦਰਸ਼ਨ ਕਰੀਏ। ਤੁਸੀਂ ਦੇਖ ਸਕਦੇ ਹੋ ਫੁੱਲਾਂ ਨਾਲ ਸੱਜੀ ਹੋਈ ਇਹ ਪਾਲਕੀ ਸਾਹਿਬ, ਇਹ ਵਿਦੇਸ਼ਾਂ ਵਿਦੇਸ਼ਾਂ ਤੱਕ ਸਾਡੇ ਮਾਧਿਅਮ ਰਾਹੀਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਬਾਬਾ ਬੁੱਢਾ ਜੀ ਦਾ ਪਿਆਰ ਗੁਰੂ ਘਰ ਦੇ ਨਾਲ ਕਿੰਨਾ ਸੀ ਤੇ ਅੱਜ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਇਹ ਸਭ ਕੁਝ ਦੱਸ ਰਿਹਾ ਕਿ ਬਾਬਾ ਜੀ ਦੇ ਨਾਲ ਸੰਗਤ ਦਾ ਕਿੰਨਾ ਪਿਆਰ ਹੈ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੇ ਨੌਜਵਾਨ ਜਿਹੜੇ ਆ ਨਗਰ ਕੀਰਤਨਾਂ ਦਾ ਹਿੱਸਾ ਬਣ ਰਹੇ ਨੇ, ਬਹੁਤ ਸਾਰੇ ਲੋਕ ਜਿਹੜੇ ਆ ਉਹ ਪੈਦਲ ਚੱਲ ਕੇ ਆ ਰਹੇ ਨੇ, ਬਹੁਤ ਸਾਰੇ ਲੋਕ ਆਪੋ ਆਪਣੇ ਵਹੀਕਲਾਂ ਤੇ ਗੁਰੂ ਘਰ ਦੇ ਦਰਸ਼ਨ ਕਰਨ ਵਾਸਤੇ ਪਹੁੰਚ ਰਹੇ ਨੇ। ਆਪਾਂ ਪ੍ਰਬੰਧਕਾਂ ਦੇ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਬਾ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਕਿਹੜੇ ਨਗਰ ਤੋਂ ਆ ਰਹੇ ਹੋ ਨਗਰ ਕੀਰਤਨ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਆਸਲ ਉਤਾੜ ਤੋਂ, ਗੁਰਦੁਆਰਾ ਧੰਨ ਬਾਬਾ ਰਾਏ ਸਾਹਿਬ ਸੋਢੀ ਮਹਾਂਪੁਰਖਾਂ ਦੇ ਅਸਥਾਨਾਂ ਤੋਂ, ਜੋ ਅਸਥਾਨ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ, ਜੋ ਉਹਨਾਂ ਦੇ ਉੱਤਰ ਬਾਬਾ ਸੂਰਜਮਲ ਜੀ, ਉਹਨਾਂ ਦੇ ਗਾਂ ਸਬੰਸ ਜੋ ਬਾਬਾ ਰਾਏ ਸਾਹਿਬ ਸੋਢੀ ਜੀ ਹੋਏ, ਉਹਨਾਂ ਦੇ ਅਸਥਾਨ ਆ। ਉਸ ਅਸਥਾਨ ਤੇ ਮਹਾਨ ਨਗਰ ਕੀਰਤਨ ਬ੍ਰਹਮ ਗਿਆਨੀ ਪੁੱਤਰਾਂ ਦੇ ਦਾਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀਆਂ ਦੇ ਪਾਵਨ ਅਸਥਾਨਾਂ ਤੇ ਜੋੜ ਮੇਲਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਇਲਾਕੇ ਦੀ ਨਗਰ ਦੀ ਸੰਗਤ ਵੱਲੋਂ ਉਪਰਾਲਾ ਕੀਤਾ ਗਿਆ। ਪਹਿਲਾਂ ਸੰਗਤ ਸਾਰੀ 5 ਸਾਲਾਂ ਤੋਂ ਪੈਦਲ ਯਾਤਰਾ ਆਉਂਦੇ ਹੁੰਦੇ, ਫਿਰ ਸੰਗਤਾਂ ਨੇ ਬੇਨਤੀ ਕੀਤੀ ਕਿ ਆਪਾਂ ਨਗਰ ਕੀਰਤਨ ਲੈ ਕੇ ਜਾਣੇ ਤੇ ਗੁਰੂ ਸਾਹਿਬ ਜੀਆਂ ਨੇ ਕਿਰਪਾ ਕੀਤੀ ਹੈ। ਸਤਿਗੁਰਾਂ ਦੀ ਸਤਰ ਸਾਇਆ ਹੇਠ ਪੰਜ ਪਿਆਰੇ ਸਾਹਿਬਾਨਾਂ ਦੀ ਅਗਵਾਈ ਵਿੱਚ ਮਹਾਨ ਨਗਰ ਕੀਰਤਨ ਨਗਰ ਆਸਲ ਉਤਾੜ ਤੋਂ ਆਰੰਭ ਹੋਏ। ਹੁਣ ਗੱਗੋ ਬੂਹੇ ਪਹੁੰਚੇ ਆ। ਕੁਝ ਸਮੇਂ ਤੱਕ ਝਬਾਲ ਅੱਡੇ ਤੋਂ ਫਿਰ ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀਆਂ ਦੇ ਪਾਵਨ ਅਸਥਾਨਾਂ ਤੇ ਸਮਾਪਤੀ ਹੋਏਗੀ। ਸਾਰੀਆਂ ਸੰਗਤਾਂ ਦਾ ਧੰਨਵਾਦ। ਆਪ ਸਾਰੀਆਂ ਸੰਗਤਾਂ ਨੂੰ ਪੁੱਤਰਾਂ ਦੇ ਦਾਨੀ ਬ੍ਰਹਮ ਗਿਆਨੀ ਪੂਰਨ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀਆਂ ਦੇ ਜੋੜ ਮੇਲੇ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਸੋ ਸੁਚੱਜੇ ਢੰਗ ਨਾਲ ਸੰਗਤ ਨੂੰ ਜਾਣਾ ਚਾਹੀਦਾ, ਜਿਵੇਂ ਨਗਰ ਕੀਰਤਨ ਦੇ ਨਾਲ ਸੰਗਤਾਂ ਨਾਮ ਜਪਦੇ ਸਤਿਗੁਰਾਂ ਦੀ ਸਤਰ ਛਾਇਆ ਹੇਠ ਜਾ ਰਹੀਆਂ, ਇਸੇ ਤਰ੍ਹਾਂ ਬੜੇ ਪਿਆਰ ਭਾਵਨਾ ਦੇ ਨਾਲ ਸਾਰੀਆਂ ਸੰਗਤਾਂ ਨੂੰ ਜਾਣਾ ਚਾਹੀਦਾ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਨਗਰ ਆਸਲ ਉਤਾੜ ਤੋਂ ਇਹ ਮਹਾਨ ਨਗਰ ਕੀਰਤਨ ਜਿਹੜਾ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਜਾ ਰਿਹਾ ਹੈ ਤੇ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਦੱਸ ਰਿਹਾ ਹੈ ਕਿ ਬਾਬਾ ਜੀ ਦੇ ਨਾਲ ਕਿੰਨਾ ਪਿਆਰ ਹੋਵੇਗਾ ਲੋਕਾਂ ਦਾ, ਸੰਗਤਾਂ ਵੱਲੋਂ ਕਿੰਨਾ ਮਾਣ ਸਤਿਕਾਰ ਬਾਬਾ ਬੁੱਢਾ ਸਾਹਿਬ ਜੀ ਦੇ ਪ੍ਰਤੀ ਰਹੇਗਾ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਦੀ ਗਿਣਤੀ ਹੀ ਕੋਈ ਨਹੀਂ। ਠਾਠਾ ਮਾਰਦੇ ਇਕੱਠ, ਲੋਕ ਪੈਦਲ ਚੱਲ ਕੇ ਆ ਰਹੇ ਨੇ, ਆਪੋ ਆਪਣੇ ਵਹੀਕਲਾਂ ਤੇ ਚੱਲ ਕੇ ਆ ਰਹੇ ਨੇ। ਲਾਈਵ ਤਸਵੀਰਾਂ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ।